ਕਿ ਇੱਕ ਔਰਤ ਨਾਲ ਉਸਨੇ ਇੱਕ ਕੁੜੀ ਦੇ ਨਾਲ 40 ਵਾਰ ਸਬੰਧ ਬਣਾਏ। ਹੁਣ 40 ਵਾਰ ਸਬੰਧ ਧੱਕੇ ਨਾਲ ਕੀ ਬਣ ਸਕਦੇ ਆ?
ਜੇ ਫੜੇ ਗਏ ਤੇ ਰੇਪ, ਨਹੀਂ ਤੇ ਇੰਜੋਇਮੈਂਟ। ਤੇ ਜੇਲ੍ਹ ਜਾਣਾ ਬਾਬੇ ਨੇ, ਦੌੜ ਲੱਗਣੀ ਬਾਬੇ ਦੀ, ਬੀਬੀ ਦਾ ਜਾਣਾ ਕੱਖ ਨਹੀਂ, ਬਾਬੇ ਦਾ ਰਹਿਣਾ ਕੱਖ ਨਹੀਂ। ਤੇ ਜੇ ਨਹੀਂ ਫੜੇ ਗਏ ਤੇ ਮੌਜਾਂ ਤੇ ਬਹਾਰਾਂ ਚੱਲਦੀਆਂ ਹੀ ਪਈਆਂ।
ਇਹ ਵੀ ਪਹਿਲਾਂ ਸਹਿਮਤੀ ਦੇ ਨਾਲ ਗਈ ਹੋਵੇਗੀ, ਬੇਸ਼ੱਕ ਉਸ ਦੇ ਨਾਲ ਧੱਕਾ ਹੀ ਹੋਇਆ ਹੋਵੇ।
ਕੋਈ ਵੀ ਕੰਮ ਸਹਿਮਤੀ ਤੋਂ ਬਿਨਾਂ ਨਹੀਂ ਹੁੰਦਾ, ਭਾਵੇਂ ਸਹਿਮਤੀ ਮਜਬੂਰੀ ਦੀ ਤੇ ਭਾਵੇਂ ਸਹਿਮਤੀ ਦੂਰੀ ਦੀ। ਕਿੰਨੇ ਸੰਸਥਾਨ ਐਸੇ ਨੇ ਜਿਹਦੇ ਵਿੱਚ ਧੀਆਂ ਜਿਹੜੀਆਂ ਉਹ ਸੰਚਾਲਨ ਕਰ ਰਹੀਆਂ ਤੇ ਧੀਆਂ ਹੀ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਤੇ ਧੀਆਂ ਹੀ ਕਰ ਰਹੀਆਂ। ਮਨ, ਤਨ ਤੇ ਧਨ, ਜਿਹਨੂੰ ਡੇਰੇ ਦੇ ਬਾਬਿਆਂ ਨੂੰ ਇਹ ਤਿੰਨੋਂ ਚੀਜ਼ਾਂ ਮੁਫਤ ਹੀ ਮਿਲ ਜਾਣ ਤੇ ਅਯਾਸ਼ੀ ਕਰਨੀ ਮਿਲ ਜਾਏ, ਤੇ ਫੇਰ ਉਹਨਾਂ ਨੇ ਨੌਕਰੀ ਕਰਕੇ ਕੀ ਲੈਣਾ? ਉਹਨਾਂ ਨੇ ਸਿਰਫ ਆਪਣਾ ਤੇ ਆਪਣਾ ਪਖੰਡਵਾਦ ਚਲਾਉਣਾ। 10 ਬੰਦੇ ਤੁਹਾਡੇ ਕੋਲ ਆਏ, ਤੁਸੀਂ ਇੱਕ ਅੱਧੇ ਬੰਦੇ ਨੂੰ ਕਿਹਾ ਵੀ ਆਹ ਗੱਲ ਇੱਦਾਂ, ਤੇ ਉਹ ਗੱਲ ਤੁਹਾਡੀ ਸੱਚ ਹੋ ਗਈ, ਤੁਸੀਂ ਤੇ ਬਾਬੇ ਬਣ ਗਏ।
ਕੋਈ ਨਾ ਕੋਈ ਲਾਲਚ ਦੇ ਕੇ ਜਾਂ ਕਿਸੇ ਤਰ੍ਹਾਂ ਦਾ ਭਰੋਸਾ ਦੇ ਕੇ ਝੂਠਾ ਸੱਚਾ ਜਿਹੜੇ ਬਾਬੇ ਨੇ ਜਾਂ ਡੇਰਿਆਂ ਦੇ ਵਿੱਚ ਖਾਸ ਕਰਕੇ ਕੰਮ ਕਰਨ ਵਾਲੇ ਜਾਂ ਆਪਣੇ ਆਪ ਨੂੰ ਸਾਧ ਦੱਸਣ ਵਾਲੇ, ਜਦੋਂ ਕੁਝ ਔਰਤਾਂ ਨੂੰ, ਕੁਝ ਕੁੜੀਆਂ ਨੂੰ ਗੁੰਮਰਾਹ ਕਰਕੇ ਨਜਾਇਜ਼ ਫਾਇਦਾ ਚੁੱਕਦੇ ਨੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਸ਼ੋਸ਼ਣ ਦੀਆਂ ਕਹਾਣੀਆਂ ਸਾਹਮਣੇ ਆਉਂਦੀਆਂ ਨੇ, ਤਾਂ ਉਦੋਂ ਹੈਰਾਨੀ ਨਹੀਂ ਹੁੰਦੀ, ਇਸ ਕਰਕੇ ਕਿਉਂਕਿ ਇਹ ਲਗਾਤਾਰ ਵਰਤਾਰਾ ਵੱਧ ਰਿਹਾ। ਪਰ ਇਹ ਠੱਲ ਕਿਵੇਂ ਪੈਣੀ ਹੈ? ਕਾਨੂੰਨਾਂ ਦੇ ਤੌਰ ਦੇ ਉੱਤੇ ਜੇਕਰ ਇਸ ਮਾਮਲਿਆਂ ਨੂੰ ਨਜਿੱਠਿਆ ਜਾਵੇ ਤਾਂ ਉਹ ਕਿੰਨੇ ਕੁ ਮਾਮਲੇ ਨੇ, ਔਰ ਆਏ ਦਿਨ ਜਦੋਂ ਦਰਜ ਹੁੰਦੇ ਨੇ ਮਾਮਲੇ ਤੇ ਜ਼ਿਆਦਾਤਰ ਇਹ ਦੇਖਿਆ ਜਾਂਦਾ। ਪੰਜਾਬ ਦੇ ਵਿੱਚ ਇੱਕ ਰੀਸੈਂਟਲੀ ਮਾਮਲਾ ਬੜਾ ਚਰਚਾ ਦੇ ਵਿੱਚ ਆਇਆ। ਇੱਕ ਬੀਬੀ ਨੇ ਫਿਰ ਦੋਸ਼ ਲਾਏ ਕਿ ਬਾਬੇ ਨਾਲ ਮੇਰੇ ਨਾਲ ਕੀ ਕੁਝ ਕੀਤਾ, ਔਰ ਕੀ ਔਰਤਾਂ ਪਹਿਲਾਂ ਸਹਿਮਤੀ ਦੇ ਨਾਲ ਬਾਬਿਆਂ ਕੋਲ ਜਾਂਦੀਆਂ ਨੇ, ਬਾਅਦ ਵਿੱਚ ਇਲਜ਼ਾਮ ਲਾਏ ਜਾਂਦੇ ਨੇ। ਕੀ ਹੈ ਸਾਰੀ ਕਹਾਣੀ? ਸੱਚਾ ਕੌਣ ਹੁੰਦਾ, ਝੂਠਾ ਕੌਣ ਹੁੰਦਾ ਬਹੁਤਾਤ ਕੇਸਾਂ ਦੇ ਵਿੱਚ? ਇਸ ਵਕਤ ਮੇਰੇ ਨਾਲ ਨੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਭੱਟੀ ਸਾਹਿਬ, ਤੁਸੀਂ ਅਜਿਹੇ ਕੇਸਾਂ ਨਾਲ ਤੁਹਾਡਾ ਵੀ ਪਹਿਲਾਂ ਕਈ ਵਾਰੀ ਵਾਹ ਪਿਆ, ਤੁਸੀਂ ਤਜਰਬੇ ਦੱਸਦੇ ਵੀ ਰਹਿੰਦੇ ਹੋ ਆਪਣੇ ਚੈਨਲ ਤੇ, ਪਰ ਜਿਹੜਾ ਪੰਜਾਬ ਦੇ ਵਿੱਚ ਹਾਲ ਦੀ ਘੜੀ ਵਿੱਚ ਅਜਿਹੇ ਇੱਕ ਦੋ ਮਾਮਲੇ ਸਾਹਮਣੇ ਆਏ ਸੀ, ਉਹਦੇ ਵਿੱਚ ਤੁਸੀਂ ਕੀ ਅੰਦਾਜ਼ਾ ਲਾਇਆ, ਕੌਣ ਝੂਠਾ ਤੇ ਕੌਣ ਸੱਚਾ ਤੁਹਾਨੂੰ ਨਜ਼ਰ ਆਇਆ?
ਹਰ ਬੰਦੇ ਦੀ ਲਾਲਸਾ ਹੈ, ਮਨ ਤੇ ਤਨ ਦੀ ਤੇ ਧਨ ਦੀ। ਤੇ ਇਹ ਮਨ, ਤਨ ਤੇ ਧਨ, ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਇਹ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਮਨ ਜੀਤੇ ਜਗ ਜੀਤ। ਜੇ ਮਨ ਨੂੰ ਜਿੱਤ ਲਿਆ ਆਪਣੇ ਨੂੰ ਤੇ ਸਾਰਾ ਜੱਗ ਜਿੱਤ ਲਿਆ। ਹੁਣ ਚੀਜ਼ ਇਹ ਹੈ, ਜੇ ਇਹ ਬਾਬਿਆਂ ਦੀ ਗੱਲ ਕਰੀਏ, ਚੰਗੇ ਬਾਬੇ ਵੀ ਹੋਣਗੇ, ਹੁੰਦੇ ਵੀ ਸਨ। ਤੇ ਜੇ ਅਸੀਂ ਇਤਿਹਾਸਕ ਪਿੜ ਦੇ ਵਿੱਚ ਜਾਈਏ ਤੇ ਇਹ ਵੀ ਦੇਖ ਸਕਦੇ ਹਾਂ ਅਸੀਂ ਕਿ ਇਤਿਹਾਸਕ ਪਿੜ ਦੇ ਵਿੱਚ ਉਹ ਵੀ ਬਾਬੇ ਸੀਗੇ ਜਿਹੜੇ ਕਰਮੀ ਧਰਮੀ ਸਨ ਤੇ ਕੋਈ ਇੱਦਾਂ ਦੇ ਕਾਂਡ ਕਰਨ ਵਾਲੇ ਨਹੀਂ ਸਨ ਜਿਹੜੀ ਤੁਸੀਂ ਭੂਮਿਕਾ ਇਸ ਇੰਟਰਵਿਊ ਨੂੰ ਲੈਣ ਤੋਂ ਪਹਿਲੇ ਬੰਨ੍ਹੀ ਹੈ। ਇੱਦਾਂ ਦੀ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ ਸੀ, ਹੁੰਦੀ ਹੋਏਗੀ, ਪਰ ਚੀਜ਼ ਇਹ ਆ, ਇਹਦੇ ਉੱਤੇ ਨੱਥ ਕਿਵੇਂ ਪਵੇ ਜਾਂ ਕੀ ਗੱਲ ਹੋਵੇ। ਪੰਜਾਬ ਦੇ ਵਿੱਚ 12,500 ਤੋਂ ਉੱਤੇ ਪਿੰਡ ਨੇ, 13,000 ਤੋਂ ਥੱਲੇ ਤੇ ਡੇਰਾਵਾਦ ਜਿਹੜਾ 1 ਲੱਖ ਤੋਂ ਉੱਤੇ ਆ। ਇਸ ਦਾ ਮਤਲਬ ਇਹ ਹੈ, ਹਰ ਪਿੰਡ 'ਚ 10-12 ਡੇਰੇ ਨੇ, 10-12 ਬਾਬੇ ਨੇ।
ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਡੇਰਾ ਹਰ ਕਿਸੇ ਨਾ ਕਿਸੇ ਧਰਮ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਕੋਈ ਕਹਿੰਦਾ ਹੈ ਕਿ ਮੈਂ ਫਲਾਣੇ ਧਰਮ ਨਾਲ ਸੰਬੰਧ ਰੱਖਦਾ, ਪਰ ਮੈਂ ਕਰਨੀ ਧਰਨੀ ਵਾਲਾ ਪੂਰਾ, ਮੈਨੂੰ ਪਤਾ ਹੈ ਕਿ ਗੱਲਾਂ ਸਮੱਸਿਆਵਾਂ ਦਾ ਹੱਲ ਕੀ ਹੈ।
ਇਹ ਲੋਕਾਂ ਦੀ ਸੂਝਵਾਨਤਾ ਜਿਹੜੀ ਹੈ, ਉਸ ਦੇ ਉੱਤੇ ਇਹ ਪੈਮਾਨਾ ਜਿਹੜਾ ਹੈ ਕਿਵੇਂ ਖਰਾ ਉਤਰਦਾ ਜਾਂ ਨਹੀਂ ਉਤਰਦਾ, ਇਹ ਦੇਖਣ ਵਾਲੀ ਗੱਲ ਹੈ। ਗੁਰਬਾਣੀ ਦਾ ਬੜੇ ਲੋਕ ਆਸਰਾ ਲੈਂਦੇ ਨੇ ਤੇ ਆਪਣੇ ਡੇਰਾਵਾਦ ਨੂੰ, ਬਾਬਾਵਾਦ ਨੂੰ ਅੱਗੇ ਵਧਾਉਣ ਦਾ ਯਤਨ ਕਰਦੇ ਨੇ। ਤੇ ਇਸ ਵਿਸ਼ੇ ਦੇ ਉੱਤੇ ਚੀਫ ਖਾਲਸਾ ਦੀਵਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਜਿਹੜੇ ਪ੍ਰਬੰਧਨ ਨੇ, ਜਾਂ ਹਰਿਆਣਾ ਦੀ ਜੇ ਪ੍ਰਬੰਧਕ ਕਮੇਟੀ ਦੇਖ ਲਈ ਜਾਏ ਜਾਂ ਤਖਤ ਪਟਨਾ ਸਾਹਿਬ ਜਾਂ ਤਖਤ ਹਜ਼ੂਰ ਸਾਹਿਬ ਦੀ ਦੇਖ ਲਈ ਜਾਏ, ਇਹਨਾਂ ਨੇ ਕੋਈ ਕਾਰਗੁਜ਼ਾਰੀ ਜਿਹੜੀ ਹੈ ਜੇ ਸਹੀ ਕੀਤੀ ਹੁੰਦੀ ਤਾਂ ਇੱਦਾਂ ਦਾ ਡੇਰਾਵਾਦ ਵਧਣਾ ਫੁੱਲਣਾ ਨਹੀਂ ਸੀ। ਹੁਣ ਡੇਰੇਵਾਦੀ ਹਨ ਕੌਣ? ਇਹ ਉਹ ਲੋਕ ਨੇ ਜਿਹੜੇ ਸਿਸਟਮ ਦੇ ਸਤਾਏ ਹੋਏ ਤੇ ਹਤਾਸ਼ ਹੋਏ ਹੋਏ ਲੋਕ ਡੇਰੇ ਦੇ ਬਾਬੇ ਬਣੇ ਫਿਰਦੇ ਨੇ। ਉਹਨਾਂ ਨੂੰ ਪਤਾ ਲੋਕਾਂ ਦੀ ਮਾਨਸਿਕਤਾ ਜਿਹੜੀ ਹੈ ਇੱਥੋਂ ਤੱਕ ਟੁੱਟ ਚੁੱਕੀ ਹੈ, ਹਰ ਬੰਦੇ ਦਾ ਕੋਈ ਨਾ ਕੋਈ ਪਰੇਸ਼ਾਨੀ ਦਾ ਆਲਮ ਹੈ। ਜੇ ਮੈਂ ਤੁਹਾਨੂੰ ਇਸ ਪਰੇਸ਼ਾਨੀ ਦੇ ਆਲਮ ਵਿੱਚ ਇੱਕ ਗੱਲ ਕਵਾਂ ਕਿ ਬੰਦੇ ਨੂੰ, ਮੈਂ ਹੁਣੇ ਗੱਲ ਕੀਤੀ ਹੈ, ਮਨ, ਤਨ ਤੇ ਧਨ, ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ, ਲੇਕਿਨ ਜਿਹਨੂੰ ਡੇਰੇ ਦੇ ਬਾਬਿਆਂ ਨੂੰ ਇਹ ਤਿੰਨੋਂ ਚੀਜ਼ਾਂ ਮੁਫਤ ਹੀ ਮਿਲ ਜਾਣ, ਮੁੱਠੀ ਛੱਪੀ ਕਰਾਣੀ ਮਿਲ ਜਾਵੇ ਤੇ ਅਯਾਸ਼ੀ ਕਰਨੀ ਮਿਲ ਜਾਏ, ਤੇ ਫਿਰ ਉਹਨਾਂ ਨੇ ਨੌਕਰੀ ਕਰਕੇ ਕੀ ਲੈਣਾ ਜਾਂ ਦੇਸ਼ ਦੀ ਵਿਕਾਸ ਦੀ ਗਤੀ ਦੇ ਵਿੱਚ ਕੀ ਹਿੱਸਾ ਪਾਉਣਾ? ਉਹਨਾਂ ਨੇ ਕੁਛ ਨਹੀਂ ਹਿੱਸਾ ਪਾਉਣਾ, ਉਹਨਾਂ ਨੇ ਸਿਰਫ ਆਪਣਾ ਤੇ ਆਪਣਾ ਪਖੰਡਵਾਦ ਚਲਾਉਣਾ। ਜ਼ਿਆਦਾ ਦੂਰ ਨਾ ਜਾਓ, 10 ਬੰਦੇ ਤੁਹਾਡੇ ਕੋਲ ਆਏ, ਤੁਹਾਡੇ ਕੋਲ ਤੁਸੀਂ ਇੱਕ ਅੱਧੇ ਬੰਦੇ ਨੂੰ ਕਿਹਾ ਵੀ ਆਹ ਗੱਲ ਇੱਦਾਂ, ਤੇ ਉਹ ਗੱਲ ਤੁਹਾਡੀ ਸੱਚ ਹੋ ਗਈ, ਤੁਸੀਂ ਤੇ ਬਾਬੇ ਬਣ ਗਏ।
ਜੀ,
ਇੱਕ ਦੇ ਉੱਤੇ ਗੱਲ ਜਿਹੜੀ ਹੈ ਕਿਸੇ ਦੀ ਵੀ ਵਾਕ ਸਿੱਧੀ ਦੇ ਵਿੱਚੋਂ ਆ ਕੇ ਸਹੀ ਹੋ ਸਕਦੀ ਹੈ। ਤੇ ਜਿਹੜੇ ਢੰਡੋਰਚੀ ਨੇ ਉਹਨਾਂ ਨੇ ਰੌਲਾ ਪਾ ਦੇਣਾ, ਉਹ ਜੀ ਉਹਦੇ ਕੋਲ ਗਏ ਸੀ ਅਸੀਂ, ਉਹਨੇ ਗੱਲ ਸੱਚ ਕਰਤੀ।
ਜਦੋਂ ਇਦਾਂ ਦੀ ਗੱਲ ਹੁੰਦੀ ਏ ਤੇ ਫੇਰ ਵਾਹੋ ਦਾਹੀ ਦੌੜਾਂ ਲੱਗ ਜਾਂਦੀਆਂ।
ਖਾਸ ਕਰਕੇ ਕਈ ਘਰਾਂ ਵਿੱਚ ਇਸ ਗੱਲ ਦਾ ਵੀ ਕਲੇਸ਼ ਪੈ ਜਾਂਦਾ ਹੈ, ਜਿਹੜੇ ਤੇ ਸਿਆਣੀਆਂ ਬੀਬੀਆਂ ਸੂਝਵਾਨ ਹੁੰਦੀਆਂ, ਉਹ ਤੇ ਪਹਿਲਾਂ ਹੀ ਇਸ ਪਾਸੇ ਰਾਹ ਨਹੀਂ ਫੜਦੀਆਂ, ਔਰ ਜਿਹੜੀਆਂ ਕੋਈ ਬੀਬੀਆਂ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਣੇ ਘਰ ਦੇ ਜੀਆਂ ਨੂੰ ਜਾਂ ਬੰਦਿਆਂ ਨੂੰ ਇਹ ਕਹਿੰਦੀਆਂ ਕਿ ਆਪਾਂ ਉੱਥੇ ਜਾਵਾਂਗੇ ਤੇ ਹੱਲ ਹੋਣਾ, ਨਹੀਂ ਤੇ ਇਸੇ ਤਰ੍ਹਾਂ ਨਰਕ ਭੋਗਦੇ ਰਵਾਂਗੇ, ਫਿਰ ਘਰਾਂ 'ਚ ਕਲੇਸ਼ ਵੀ ਬਹੁਤ ਵੱਧਦੇ ਦੇਖੇ ਆ, ਕਿਉਂਕਿ ਤੁਹਾਡੇ ਤੱਕ ਵੀ ਇਹ ਕੇਸ ਆਏ ਹੋਣੇ ਕਿ ਬੰਦਾ ਨਹੀਂ ਸੀ ਰਾਜੀ ਜਾਣ ਲਈ ਡੇਰਿਆਂ ਤੇ, ਪਰ ਬੀਬੀਆਂ ਨੇ ਉਸ ਨੂੰ ਫੋਰਸ ਕੀਤਾ ਤੇ ਲੈ ਗਈਆਂ।
ਚੀਜ਼ ਇਹ ਹੈ, ਜੇ ਇਹ ਕਿਹਾ ਜਾਏ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥਾਂ ਨਾਲ ਵੱਜਦੀ ਹੈ। ਦੋ ਹੱਥਾਂ ਨਾਲ ਤਾੜੀ ਵੱਜਦੀ ਹੈ। ਔਰ ਤੁਹਾਡੇ ਸੂਝਵਾਨ ਦਰਸ਼ਕ ਜਿਹੜੇ ਨੇ, ਇਸ ਗੱਲ ਨੂੰ ਭਲੀ ਭਾਂਤ ਸਮਝ ਗਏ ਨੇ ਮੈਂ ਕੀ ਕਹਿਣਾ ਚਾਹ ਰਿਹਾ। ਹੁਣ ਤੁਸੀਂ ਇਹ ਦੇਖੋ, ਬਾਬਿਆਂ ਦੀ ਜਿਹੜੀ ਕਾਰਗੁਜ਼ਾਰੀ ਉਹ ਕੋਰਟਾਂ ਤੱਕ ਵੀ ਪਹੁੰਚਦੀ ਏ। ਤੇ ਮੈਂ ਤੁਹਾਡੇ ਚੈਨਲ ਤੇ ਗੱਲ ਕਰਦਿਆਂ ਇੱਕ ਵਾਰੀ ਇੱਕ ਗੱਲ ਕਹੀ ਸੀ ਕਿ ਹੁਸ਼ਿਆਰਪੁਰ ਦਾ ਦੱਸਿਆ ਸੀ ਈਸਾਈ ਪਾਦਰੀਆਂ ਬਾਰੇ, ਕਿਵੇਂ ਉਹਨਾਂ ਨੇ ਗੁਰਸਿੱਖ ਪਰਿਵਾਰ ਦੇ ਵਿੱਚ ਸੇਂਧ ਮਾਰੀ ਸੀ, ਢਾਹ ਲਾਈ ਸੀ। ਅਜੇ ਜ਼ਿਆਦਾ ਦਿਨ ਨਹੀਂ ਹੋਏ, ਉਦੋਂ ਆਪਾਂ ਵੀਡੀਓ ਕੀਤੀ ਸੀ, ਇਸੇ ਚੀਜ਼ ਤੇ ਤੁਹਾਡੇ ਨਾਲ ਇੰਟਰਵਿਊ ਕੀਤੀ ਸੀ। ਜੇ ਇਹ ਦੇਖ ਲਿਆ ਜਾਏ, ਇਹ ਬਾਬੇ ਜਿਹੜੇ ਨੇ, ਇਹਨਾਂ ਦੀ ਕਾਰਗੁਜ਼ਾਰੀ ਇਸ ਤਰ੍ਹਾਂ ਦੀ ਹੁੰਦੀ ਏ, ਜੇ ਕਿਸੇ ਨੂੰ ਕੋਈ ਗੱਲ ਪਹੁੰਚਾਉਣੀ ਹੋਵੇ ਤੇ ਇਹ ਗੱਲ ਕਹਿਣੀ ਜ਼ਰੂਰੀ ਹੁੰਦੀ ਹੈ ਕਿ ਮੈਂ ਤੈਨੂੰ ਇਹ ਗੱਲ ਦੱਸ ਦਿੱਤੀ ਏ ਆਪਣਾ ਸਮਝ ਕੇ, ਤੂੰ ਅੱਗੇ ਕਿਸੇ ਨੂੰ ਨਹੀਂ ਦੱਸਣੀ। ਤੇ ਉਹ ਸਾਰਿਆਂ ਤੱਕ ਗੱਲ ਪਹੁੰਚਾ ਦੇਗਾ ਤੇ ਨਾਲ ਇਹ ਵੀ ਕਹੇਗਾ, ਤੂੰ ਅੱਗੇ ਕਿਸੇ ਨੂੰ ਨਹੀਂ ਦੱਸਣੀ, ਕਿਉਂਕਿ ਮੈਂ ਤੈਨੂੰ ਆਪਣਾ ਸਮਝ ਕੇ ਇਹ ਗੱਲ ਕਹੀ ਹੈ। ਇਹਦੇ ਤੋਂ ਕੀ ਭਾਵ ਕੱਢਦੇ ਹੋ? ਪਿੱਛੇ ਜਿਹਾ ਕਈ ਬਾਬਿਆਂ ਦੇ ਮੈਂ ਦੇਖੇ ਕੇਸ ਲੱਗਦੇ। ਮੈਨੂੰ ਅੱਜ ਵੀ ਯਾਦ ਹੈ, ਇੱਕ ਬਾਬਾ ਜੀ ਨੂੰ ਕੋਰਟ ਦਾ ਸੰਮਨ ਆ ਗਿਆ ਤੇ ਜਿਹੜੇ ਉਹਨਾਂ ਦੇ ਡੇਰੇ ਦੇ ਵਿੱਚ ਸਨ ਲੋਕ, ਉਹ ਕਹਿਣ ਲੱਗੇ, ਬਾਬਾ ਜੀ, ਕੋਰਟ ਦਾ ਸੰਮਨ ਆਇਆ। ਤੇ ਉਹਨਾਂ ਨੇ ਕਿਹਾ, ਕੋਈ ਨਹੀਂ, ਤਰੀਕ ਲਿਖ ਲਓ ਜਿਹੜੇ ਮਹੀਨੇ ਦੀ ਹੈ ਤੇ ਉਸ ਤੋਂ 4 ਦਿਨ ਪਹਿਲੇ ਮੈਨੂੰ ਦੱਸ ਦਿਆ ਜੀ। ਤਰੀਕ ਆਉਣ ਤੋਂ ਯਾਦਾਸ਼ਤ ਲਈ ਕੈਲੰਡਰ ਤੇ ਟਿਕ ਕਰ ਲਿਆ, ਨਾਲ ਹੀ ਸੇਵਾਦਾਰਾਂ ਨੂੰ ਵੀ ਹਦਾਇਤ ਸੀ। ਤੇ ਬਾਬਾ ਜੀ ਨੇ ਜਦੋਂ ਇਹ ਗੱਲ ਕਰਾਈ ਤੇ ਨਾਲ ਇਹ ਕਿਹਾ, ਅਸੀਂ ਦੁਨਿਆਵੀ ਅਦਾਲਤ ਵਿੱਚ ਨਹੀਂ ਪੇਸ਼ ਹੋਵਾਂਗੇ, ਅਸੀਂ ਉਸ ਮਾਲਕ ਦੀ ਅਦਾਲਤ ਵਿੱਚ ਪੇਸ਼ ਹੋਵਾਂਗੇ। ਇਦਾਂ ਦੇ ਬਾਬੇ ਕਿੰਨੇ ਕੁ ਨੇ? ਜਦੋਂ 4 ਦਿਨ ਪਹਿਲੋਂ ਉਹਨਾਂ ਨੂੰ ਦੱਸਿਆ ਗਿਆ, ਬਾਬਾ ਜੀ, ਡੇਟ ਆ ਰਹੀ ਹੈ, ਉਹ ਕਹਿੰਦੇ, ਅੱਛਾ ਵੀ ਲਿਆਓ ਫਿਰ, ਸਾਡੇ ਚੱਲਣ ਦੀ ਤਿਆਰੀ ਕਰੋ। ਤੇ ਬਾਬਾ ਜੀ ਨੇ ਪ੍ਰਾਣ ਤਿਆਗ ਦਿੱਤੇ। ਹੁਣ ਜੇ ਕੋਈ ਅਕਲਮੰਦ ਇਹ ਸੋਚੇ ਵੀ ਉਹਨਾਂ ਨੇ ਡਰ ਕੇ ਤਿਆਗੇ ਜਾਂ ਕਿਸ ਹਿਸਾਬ ਨਾਲ ਤਿਆਗੇ, ਤੇ ਇਸ ਦਾ ਮਤਲਬ ਇਹ ਹੈ ਕਿ ਬ੍ਰਹਮ ਗਿਆਨ ਦੀ ਅਵਸਥਾ ਵਿੱਚ ਸਨ ਉਹ, ਜੋ ਕਹਿੰਦੇ ਸੀ ਪੂਰੀ ਹੁੰਦੀ ਸੀ। ਅੱਜ ਕਿਸੇ ਬਾਬੇ ਦੀ ਪੂਰੀ ਹੁੰਦੀ ਹੈ ਜਾਂ ਨਹੀਂ? ਅੱਜ ਜਿੰਨੇ ਅਫਸਰ ਨੇ ਸਿਸਟਮ ਦੇ, ਮੈਨੂੰ ਇਹਦੇ ਵਿੱਚ ਕਹਿਣ ਵਿੱਚ ਕੋਈ ਦਿੱਕਤ ਨਹੀਂ, ਭਾਵੇਂ ਉਹ ਪਾਰਲੀਮੈਂਟ ਦੇ ਵਿੱਚ ਮੈਂਬਰ ਪਾਰਲੀਮੈਂਟ ਹੈ ਤੇ ਭਾਵੇਂ ਉਹ ਅਸੈਂਬਲੀ ਦੇ ਵਿੱਚ MLA ਹੈ ਤੇ ਭਾਵੇਂ ਉਹ ਕਿਸੇ ਵੀ ਰੋਜ਼ਗਾਰ ਦੇ ਉੱਤੇ ਲੱਗਾ ਹੋਇਆ, ਉਹਨਾਂ ਦੇ ਜਿਹੜੇ ਅਫਸਰ ਨੇ ਉਹ ਵੀ ਜਾਂਦੇ ਨੇ ਬਾਬੇ ਕੋਲ। ਮਾਤਹਿਤਾਂ ਨੂੰ ਵੀ ਪਤਾ ਹੁੰਦਾ ਤੇ ਉਹਨੂੰ ਵੀ, ਅਫਸਰ ਨੂੰ ਵੀ ਪਤਾ ਹੁੰਦਾ। ਤੇ ਬਾਬਾ ਜੀ ਨਾਲ ਇੰਨੀ ਕੁ ਸਾਂਠ ਗਾਂਠ ਹੁੰਦੀ ਏ, ਬਾਬਾ ਜੀ ਕਹਿ ਦਿੰਦੇ ਨੇ ਬਈ ਉਹ ਜਿਹੜਾ ਹੈਗਾ ਮੁੰਡਾ ਉਹ ਬੜਾ ਚੰਗਾ ਹੈ ਤੇ ਉਹਦੀ ਪ੍ਰਮੋਸ਼ਨ ਰੁਕੀ ਹੋਈ ਹੈ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਮੈਂ 15 ਦਿਨਾਂ ਹੀ ਕਰ ਦਿਆਂਗਾ। ਤੇ ਜਦੋਂ ਉਹ ਉੱਥੇ ਮੱਥਾ ਟੇਕਣ ਜਾਂਦਾ ਤੇ ਉਹਨੂੰ ਬਾਬਾ ਜੀ ਕਹਿੰਦੇ ਕੋਈ ਨਹੀਂ, ਤੇਰੀ 15 ਦਿਨਾਂ ਹੀ ਪ੍ਰਮੋਸ਼ਨ ਹੋ ਜਾਣੀ ਹੈ। ਕਨੈਕਸ਼ਨ ਬਣ ਗਿਆ ਨਾ ਤੇ ਪ੍ਰਮੋਸ਼ਨ ਹੋ ਗਈ ਬਾਬਾ ਜੀ ਦੀ, ਬੱਲੇ ਬੱਲੇ।
ਲੋਕਾਂ ਦੀਆਂ ਗੱਲਾਂ ਲੋਕਾਂ 'ਚੋਂ ਹੀ ਕਢਵਾ ਕੇ ਦੱਸ ਦਿੱਤੀਆਂ ਤੇ ਚੜ੍ਹਾਈ ਬਾਬਿਆਂ ਦੀ।
ਚੜ੍ਹਾਈ ਬਾਬਿਆਂ ਦੀ। ਹੁਣ ਤੁਸੀਂ ਇਹ ਦੇਖੋ, ਜਿਹੜੀ ਤੁਸੀਂ ਔਰਤਾਂ ਦੇ ਸ਼ੋਸ਼ਣ ਦੀ ਗੱਲ ਕੀਤੀ ਏ, ਇਸ ਵੇਲੇ ਔਰਤਾਂ ਦਾ ਸ਼ੋਸ਼ਣ ਜਿਹੜਾ ਉਹ ਬਾਬੇ ਹੀ ਨਹੀਂ ਕਰ ਰਹੇ, ਉਹ ਥਾਂ ਥਾਂ ਆਪ ਵੀ ਕਰਾ ਲੈਂਦੀਆਂ ਆਪਣਾ ਸ਼ੋਸ਼ਣ ਆਪੇ ਹੀ।
ਜੀ,
ਅੱਜ ਮੈਂ ਇੱਕ ਪੇਪਰ ਵਿੱਚ ਖਬਰ ਪੜ੍ਹ ਰਿਹਾ ਸਾਂ ਕਿ ਇੱਕ ਬੀਬੀ ਪਿਛਲੇ ਕੁਝ ਸਮੇਂ ਤੋਂ ਨਹੀਂ, 2007 ਜਾਂ 8 ਤੋਂ ਕਿਸੇ ਸੱਜਣ ਦੇ ਨਾਲ ਉਲਝੀ ਹੋਈ ਸੀਗੀ। ਉਲਝੀ ਦਾ ਮਤਲਬ ਇਹ ਹੈ ਉਹਦੇ ਨਾਲ ਰਿਲੇਸ਼ਨ ਹੀ ਸੀ ਦੋ ਬੱਚੇ ਵੀ ਹੋ ਗਏ ਤੇ ਹੁਣ ਉਹਨੇ ਉਹਦੇ ਤੇ ਪਰਚਾ ਦਰਜ ਕਰਾਤਾ ਸਾਹਿਬ ਤੇ।
ਜੀ, ਜੀ,
ਸਾਹਿਬ ਦੀ ਦੌੜ ਲੱਗ ਗਈ ਹੈ ਕਿਉਂਕਿ ਉਹ ਆਲਰੇਡੀ ਸ਼ਾਦੀਸ਼ੁਦਾ ਸੀ।
ਜੀ।
ਹੁਣ ਇਹਦੇ ਉੱਤੇ ਕਾਨੂੰਨ ਕੀ ਕਹਿੰਦਾ? ਕਾਨੂੰਨ ਇਹਦੇ ਉੱਤੇ ਇਹ ਕਹਿੰਦਾ ਹੈ, ਘੱਟੋ ਘੱਟ ਜੇ ਧਰਮ ਦੀ ਗੱਲ ਕੀਤੀ ਜਾਏ ਤੇ ਧਰਮ ਦੇ ਮੁਤਾਬਕ ਹਰ ਸ਼ਖਸ ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ, ਉਹਨੂੰ ਅੱਖਾਂ ਖੋਲ੍ਹ ਕੇ ਚੱਲਣਾ ਚਾਹੀਦਾ। ਉਹਨੂੰ ਨਹੀਂ ਦਿਸਦਾ ਕਿ ਮੈਂ ਆਪਣੀ ਅਯਾਸ਼ੀ ਦੀ ਖਾਤਰ ਜਿਹੜੀਆਂ ਦੋ ਧੀਆਂ ਅੱਗੋਂ ਜੰਮ ਦਿੱਤੀਆਂ, ਉਹਨਾਂ ਨੂੰ ਬਾਪ ਦਾ ਸਾਇਆ ਤੇ ਬਾਪ ਦਾ ਹੱਥ ਤੇ ਬਾਪ ਦਾ ਪਿਆਰ ਕਿਹਨੇ ਦੇਣਾ? ਇਹ ਗੱਲ ਨਿੱਤ ਦੀ ਬਣ ਗਈ ਹੈ, ਇੱਕ ਨਹੀਂ ਕਈ ਬਣ ਗਈਆਂ, ਅਨੇਕਾਂ ਬਣ ਗਈਆਂ, ਲੇਕਿਨ ਸਾਡੇ ਲੋਕ ਕਦੋਂ ਸਮਝਣਗੇ? ਸਵਾਲ ਇਸ ਚੀਜ਼ ਦਾ।
ਇੱਕ ਤੁਸੀਂ ਇਹ ਉਦਾਹਰਨ ਦਿੱਤੀ ਹੈ, ਇੱਕ ਹੋਰ ਉਦਾਹਰਨ ਇਹ ਹੈ ਕਿ ਇੱਕ ਚੈਨਲ ਦੇ ਉੱਤੇ ਪਿਛਲੇ ਦਿਨਾਂ 'ਚ ਖਬਰ ਚੱਲੀ ਕਿ ਪੰਜਾਬ ਦੇ ਵਿੱਚ ਇੱਕ ਆਪਣੇ ਆਪ ਨੂੰ ਸਾਧ ਕਹਿੰਦਾ ਸੀ, ਨਿਕਲਿਆ ਪਖੰਡੀ। ਉਹ ਇਹ ਵੀ ਕਿਹਾ ਗਿਆ ਕਿ ਇੱਕ ਔਰਤ ਨਾਲ ਉਸਨੇ ਇੱਕ ਕੁੜੀ ਦੇ ਨਾਲ 40 ਵਾਰ ਸੰਬੰਧ ਬਣਾਏ। ਹੁਣ 40 ਵਾਰ ਸੰਬੰਧ ਧੱਕੇ ਨਾਲ ਕੀ ਬਣ ਸਕਦੇ ਹੈ? ਪ੍ਰੈਕਟੀਕਲੀ ਪੋਸੀਬਲ ਹੈ ਜਾਂ ਫਿਰ ਉਸ ਦੇ ਵਿੱਚ ਵੀ ਗੱਲ ਪਿੱਛੇ ਕੋਈ ਹੋਰ ਪਈ ਹੈ?
ਦੇਖੋ, ਇੱਥੇ ਕਾਨੂੰਨ ਦੀ ਭਾਸ਼ਾ ਵਿੱਚ ਜੇ ਇਸ ਚੀਜ਼ ਨੂੰ ਇਹ ਕਿਹਾ ਜਾਏ, ਜੇ ਫੜੇ ਗਏ ਤੇ ਰੇਪ, ਨਹੀਂ ਤੇ ਇੰਜੋਇਮੈਂਟ।
ਆਹ ਤੁਹਾਡੀ ਗੱਲ ਦਾ ਜਵਾਬ ਹੈ। ਜੇ ਫੜੇ ਗਏ ਤਾਂ ਰੇਪ ਹੋ ਗਿਆ ਤੇ ਜੇਲ੍ਹ ਜਾਣਾ ਬਾਬੇ ਨੇ, ਦੌੜ ਲੱਗਣੀ ਬਾਬੇ ਦੀ, ਪੁਲਿਸ ਨੇ ਮੰਡਲਾਣਾ ਬਾਬੇ ਤੇ, ਬੀਬੀ ਦਾ ਜਾਣਾ ਕੱਖ ਨਹੀਂ, ਬਾਬੇ ਦਾ ਰਹਿਣਾ ਕੱਖ ਨਹੀਂ। ਤੇ ਜੇ ਨਹੀਂ ਫੜੇ ਗਏ ਤੇ ਮੌਜਾਂ ਤੇ ਬਹਾਰਾਂ ਚੱਲਦੀਆਂ ਹੀ ਪਈਆਂ, ਚੱਲ ਰਹੀਆਂ, ਭਾਵੇਂ ਇੱਕ ਵਾਰੀ ਤੇ ਭਾਵੇਂ 40 ਵਾਰੀ ਤੇ ਭਾਵੇਂ ਜ਼ਿਆਦਾ ਵਾਰੀ।
ਇਸ ਦੇ ਨਾਲ ਭਾਵੇਂ ਅਜਿਹੇ ਕੇਸਾਂ ਦੀ ਗਿਣਤੀ ਵੱਧ ਘੱਟ ਹੋ ਸਕਦੀ ਹੈ, ਪਰ ਇਹਦੇ ਨਾਲ ਜਿਹੜੇ ਅਸਲ ਦੇ ਵਿੱਚ ਪੀੜਤ ਹੋ ਜਾਂਦੀਆਂ ਕੁੜੀਆਂ, ਬੀਬੀਆਂ, ਫਿਰ ਉਹਨਾਂ ਨੂੰ ਇਨਸਾਫ ਲੈਣ 'ਚ ਦਿੱਕਤਾਂ ਨਹੀਂ ਆਉਂਦੀਆਂ? ਫਿਰ ਸਾਰੇ ਉਹਨਾਂ ਨੂੰ ਵੀ ਉਸ ਨਜ਼ਰ ਨਾਲ ਨਾ ਵੇਖਣ ਲੱਗ ਜਾਣ ਕਿ ਪਹਿਲਾਂ ਇਹਦੀ ਵੀ ਸਹਿਮਤੀ ਹੋਏਗੀ? ਹੋ ਸਕਦਾ ਕੁੜੀ ਦੀ ਜਾਂ ਬੁੜੀ ਦੀ ਅਸਹਿਮਤੀ ਹੋਵੇ ਉਸ ਕੇਸ ਦੇ ਵਿੱਚ, ਪਰ ਕੀ ਅਜਿਹੇ ਕੇਸਾਂ ਦੇ ਵਿੱਚ ਪਰਸੈਪਸ਼ਨ ਇਹ ਤਾਂ ਨਹੀਂ ਬਣ ਜਾਂਦੀ ਕਿ ਨਹੀਂ, ਇਹ ਵੀ ਪਹਿਲਾਂ ਸਹਿਮਤੀ ਦੇ ਨਾਲ ਗਈ ਹੋਵੇਗੀ, ਬੇਸ਼ੱਕ ਉਸ ਦੇ ਨਾਲ ਧੱਕਾ ਹੀ ਹੋਇਆ ਹੋਵੇ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਜੇ ਇਹਦੇ ਉੱਤੇ ਇਹ ਕਿਹਾ ਜਾਏ ਸਹਿਮਤੀ ਜਾਂ ਅਸਹਿਮਤੀ, ਇਹਨਾਂ ਨਿਰਧਾਰਨ ਕੌਣ ਕਰੇਗਾ? ਵਿਟਨੈਸ ਕਰਨਗੀਆਂ ਜਾਂ ਕਾਨੂੰਨ ਕਰੇਗਾ ਜਾਂ ਕੀ ਹੈ ਕੀ ਨਹੀਂ ਕਰੇਗਾ? ਲੇਕਿਨ ਅੱਜ ਤੋਂ ਬੜਾ ਸਮਾਂ ਪਹਿਲੋਂ ਇਹ ਚੱਲਣ ਤੇ ਪ੍ਰਚਲਨ ਸੀ। ਅੱਜ ਉਹ ਉਜਾਗਰ ਇਸ ਲਈ ਹੋ ਜਾਂਦਾ ਹੈ ਕਿਉਂਕਿ ਸੋਸ਼ਲ ਮੀਡੀਆ, ਜਿਹੜਾ ਮੀਡੀਆ ਹੈ, ਉਹ ਤੰਦਰੁਸਤ ਹੈ। ਤੰਦਰੁਸਤ ਦਾ ਮਤਲਬ ਇਹ ਉਹ ਚੇਤੰਨ ਹੈ। ਚੇਤੰਨ ਦਾ ਮਤਲਬ ਇਹ ਉਹ ਫੱਟ ਗੱਲ ਨੂੰ ਫੜ ਲੈਂਦਾ ਹੈ ਤੇ ਅੱਗੇ ਤੋਰ ਦਿੰਦਾ ਹੈ। ਇੱਥੇ ਇੱਕ ਮੈਂ ਤੁਹਾਨੂੰ ਗੱਲ ਦਾ ਜ਼ਿਕਰ ਕਰ ਰਿਹਾ, ਵੀਰ ਕੌਰ ਨਾਂ ਦੀ ਜਿਹੜੀ ਸੀਗੀ, ਉਸ ਦੀਆਂ ਬੜੀਆਂ ਵੀਡੀਓ ਆਈਆਂ ਬੀਬਾ ਦੀਆਂ। ਉਸ ਨੇ ਜਿਹੜੇ ਇਲਜ਼ਾਮ ਜਿਨ੍ਹਾਂ ਤੇ ਵੀ ਲਾਏ ਨੇ, ਉਹ ਸਾਰੀ ਦੁਨੀਆ ਨੂੰ ਜਗਜ਼ਾਹਰ ਨੇ। ਕਿ ਉਸ ਬੀਬੀ ਨੂੰ ਨਹੀਂ ਪਤਾ ਸੀ ਕਿ ਮੈਂ ਕਿੱਧਰ ਜਾ ਰਹੀ ਹਾਂ? ਤੁਸੀਂ ਦੇਖੋ ਨਾ, ਅਸੀਂ ਇੱਥੇ ਖੜ੍ਹ ਕੇ ਵੀਡੀਓ ਬਣਾ ਰਹੇ ਹਾਂ, ਇੰਟਰਵਿਊ ਕਰ ਰਹੇ ਹਾਂ, ਗੱਲਾਂ ਕਰ ਰਹੇ ਹਾਂ। ਜੇ ਥੱਲੇ ਚਿੱਕੜ ਹੈ ਤੇ ਅਸੀਂ ਹਟ ਜਾਵਾਂਗੇ ਨਾ ਪਿੱਛੇ, ਚਿੱਕੜ 'ਚ ਤੇ ਨਹੀਂ ਖਲੋਵਾਂਗੇ, ਚਿੱਕੜ 'ਚ ਪੈਰ ਧਰ ਕੇ ਆਪਣੀ ਲੱਤ ਬਾਂਹ ਤੇ ਨਹੀਂ ਤੁੜਾਵਾਂਗੇ ਨਾ। ਤੇ ਜੇ ਤੁੜਾ ਰਹੀਆਂ ਬੀਬੀਆਂ ਲੱਤ ਬਾਂਹ, ਜੇ ਬਾਬਿਆਂ ਦੇ ਚੁੰਗਲ 'ਚ ਫਸ ਰਹੀਆਂ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਜ਼ਿੰਮੇਵਾਰੀ ਨਿਰਧਾਰਤ ਸਾਡੇ ਜਿਹੜੇ ਨਵੇਂ ਕਾਨੂੰਨ ਬਣਾਏ ਨੇ ਨਵੀਂ ਸਰਕਾਰ ਨੇ, ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ।
ਇਹਦੇ 'ਚ ਤੈਅ ਨਹੀਂ ਹੁੰਦਾ ਕਿ ਕੌਣ ਦੋਸ਼ੀ ਹੈ ਤੇ ਕੌਣ ਕੀ ਹੈ।
ਇਹਦੇ 'ਚ ਕੌਣ ਤੈਅ ਕਰੇਗਾ? ਇਹ ਸਾਰੇ ਚਲਨ ਪ੍ਰਚਲਨ ਨੂੰ ਦੇਖਣਾ ਇਹਨਾਂ ਦੇ ਵੱਸ ਦਾ ਨਹੀਂ ਸੀ। ਇਹਨਾਂ ਨੇ ਤਾਂ ਇਸ ਵੇਲੇ ਜੱਜ ਵੀ ਅਨਪੜ੍ਹ ਬਣਾਤੇ ਨਵੇਂ ਕਾਨੂੰਨ ਲਿਆ ਕੇ, ਵਕੀਲ ਵੀ ਅਨਪੜ੍ਹ ਬਣਾਤੇ ਤੇ ਲੋਕਾਂ ਨੂੰ ਵੀ ਅਨਪੜ੍ਹ ਬਣਾਤਾ। ਪਹਿਲੇ ਹਰ ਇੱਕ ਨੂੰ ਪਤਾ ਸੀ ਰੇਪ ਦੀ ਜਿਹੜੀ ਡੈਫੀਨੇਸ਼ਨ ਹੈ 376, 376 ਤੋਂ ਅੱਗੇ, ਲੇਕਿਨ ਹੁਣ ਇਹਨਾਂ ਨੇ ਕੀ ਕੀਤਾ? ਉਸੇ ਤਰ੍ਹਾਂ ਦਾ ਨਾਮਕਰਨ ਕੀਤਾ ਜਿਸ ਤਰ੍ਹਾਂ ਦੇ ਸ਼ਹਿਰਾਂ ਦੇ ਨਾਮਕਰਨ ਕੀਤੇ ਸਨ। ਚੰਡੀਗੜ੍ਹ ਦਾ ਜਿਹੜਾ ਸਮਾਰਟਨੈਸ ਸੀ, chandigarh smart city project ਨੇ ਖਤਮ ਹੀ ਕਰ ਦਿੱਤੀ ਹੈ।
ਬਸ ਇੰਨਾ ਗੱਲ ਜ਼ਰੂਰ ਹੈ, ਇੱਕ ਨਵਾਂ ਡਿਪਾਰਟਮੈਂਟ ਖੁੱਲ੍ਹ ਗਿਆ, ਪੈਸੇ ਆ ਗਏ ਨੇ, ਅਕਾਊਂਟੇਬਿਲਟੀ ਕੋਈ ਹੋਈ ਨਹੀਂ। ਜੇ ਕਿਸੇ ਜਗ੍ਹਾ ਦਾ ਨਾਂ ਸੀ, ਕਿਸੇ ਸ਼ਹਿਰ ਦਾ ਨਾਂ ਸੀ, ਕਿਸੇ ਰੇਲਵੇ ਸਟੇਸ਼ਨ ਦਾ ਨਾਂ ਸੀ, ਏਅਰਪੋਰਟ ਦਾ ਨਾਂ ਸੀ, ਉਹਨਾਂ ਦਾ ਨਾਮਕਰਨ ਕੀਤਾ ਗਿਆ, ਹੋਰ ਕੱਖ ਨਹੀਂ ਕੀਤਾ ਗਿਆ।
ਤੁਸੀਂ ਕਿ ਇਕੱਲਾ ਕਾਨੂੰਨ ਦਾ ਨਾਮਕਰਨ ਹੋਇਆ, ਜੇ ਇਸੇ ਸੰਦਰਭ ਵਿੱਚ ਪ੍ਰਸੰਗ 'ਚ ਵੀ ਲਈਏ ਕਿ ਰੇਪ ਕਰਨ ਵਾਲਿਆਂ ਨੂੰ ਸਖਤ ਸਜ਼ਾਵਾਂ ਦੇਣ ਦੀਆਂ ਜਿਹੜੀਆਂ ਸੁਰਖੀਆਂ ਫਿਰ ਛਪੀਆਂ ਜਦੋਂ ਕਾਨੂੰਨ ਬਣੇ ਨਵੇਂ, ਫਿਰ ਉਹ ਕੀ ਸਨ? ਉਹਦੇ ਵਿੱਚ ਤਾਂ ਕਿਹਾ ਗਿਆ ਕਿ ਸਖਤ ਸਜ਼ਾਵਾਂ ਮਿਲਣਗੀਆਂ।
ਕੱਲ੍ਹ ਵੈਸਟ ਬੰਗਾਲ ਦੀ ਗਵਰਨਮੈਂਟ ਦਾ ਇੱਕ ਬੜਾ ਵੱਡਾ ਇਸ਼ਤਿਹਾਰ ਆਇਆ, ਜਿਹਦੇ ਵਿੱਚ ਉਹਨਾਂ ਨੇ ਐਂਟੀ ਰੇਪ ਦੇ ਉੱਤੇ ਪ੍ਰਾਵਧਾਨ ਕੀਤੇ ਨੇ। ਮਮਤਾ ਬੈਨਰਜੀ ਨੇ ਆਪਣੀ ਫੋਟੋ ਦੇ ਨਾਲ ਗਵਰਨਮੈਂਟ ਆਫ ਵੈਸਟ ਬੰਗਾਲ ਦਾ ਇੱਕ ਵੱਡਾ ਫੁੱਲ ਪੇਜ ਇਸ਼ਤਿਹਾਰ ਦਿੱਤਾ, ਤੁਸੀਂ ਵੀ ਦੇਖਿਆ ਹੋਵੇਗਾ। ਜ਼ਰੂਰ ਦਿਖਾਣਾ ਆਪਣੇ ਦਰਸ਼ਕਾਂ ਨੂੰ। ਇਹਦੇ ਵਿੱਚ ਉਹਦੇ ਵਿੱਚ ਜੋ ਪ੍ਰਾਵਧਾਨ ਦਿੱਤੇ ਗਏ ਨੇ, ਕੀ ਇਹ ਸਾਡੀ ਸਰਕਾਰ ਜਿਹੜੀ ਹੈ ਨਵੇਂ ਕਾਨੂੰਨਾਂ ਵਿੱਚ ਲੈ ਆਈ? ਜੇ ਲੈ ਆਈ ਹੁੰਦੀ ਤੇ ਵੈਸਟ ਬੰਗਾਲ ਸਰਕਾਰ ਨੂੰ ਕਲਕੱਤਾ ਰੇਪ ਤੋਂ ਬਾਅਦ ਜਿਹੜਾ ਇਹ ਕਾਨੂੰਨ ਬਣਾਉਣਾ ਪਿਆ, ਉਸ ਦੇ ਵਿੱਚ ਸ਼ਾਇਦ ਇਹ ਜ਼ਰੂਰਤ ਨਾ ਪੈਂਦੀ। ਤੇ ਦੂਜੀਆਂ ਦੇਸ਼ ਦੀਆਂ ਸਰਕਾਰਾਂ ਨੇ ਕੀ ਕੀਤਾ? ਕੁਛ ਨਹੀਂ ਕੀਤਾ ਜਾਂ ਕੀਤਾ, ਇਹ ਦੇਸ਼ ਦੀਆਂ ਸਮੇਂ ਦੀਆਂ ਸਰਕਾਰਾਂ ਦੱਸ ਸਕਦੀਆਂ, ਤੁਹਾਡੇ ਰਾਹੀਂ ਮਾਧਿਅਮ ਤੋਂ ਪਤਾ ਲੱਗ ਸਕਦਾ ਹੈ, ਕਈ ਸੂਝਵਾਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ, ਉਹਨਾਂ ਤੋਂ ਪਤਾ ਲੱਗ ਸਕਦਾ ਹੈ। ਲੇਕਿਨ ਇੱਕ ਚੀਜ਼ ਸਾਫ਼ ਹੈ, ਕੋਈ ਵੀ ਕੰਮ ਸਹਿਮਤੀ ਤੋਂ ਬਿਨਾਂ ਨਹੀਂ ਹੁੰਦਾ, ਭਾਵੇਂ ਸਹਿਮਤੀ ਮਜਬੂਰੀ ਦੀ ਤੇ ਭਾਵੇਂ ਸਹਿਮਤੀ ਦੂਰੀ ਦੀ। ਜੇ ਇਹ ਮਜਬੂਰੀ ਤੇ ਦੂਰੀ ਨੂੰ ਸਾਹਮਣੇ ਰੱਖ ਲਿਆ ਜਾਏ ਤੇ ਗੁਨਾਹਗਾਰ ਕੌਣ?
ਇਹ ਸਾਰੀ ਗੱਲਬਾਤ ਦੇ ਵਿੱਚੋਂ ਇੱਕ ਗੱਲ ਤੇ ਸਧਾਰਨ ਜਿਹੀ ਹੈ, ਸਭ ਨੂੰ ਸਪਸ਼ਟ ਸਮਝ ਆਉਂਦੀ ਹੈ ਕਿ ਇੱਕ ਤਾਂ ਸਮਾਜਿਕ ਜਾਗਰੂਕਤਾ ਬੜੀ ਜ਼ਰੂਰੀ ਹੈ, ਉਹ ਹੋਣੀ ਚਾਹੀਦੀ ਹੈ ਤਾਂ ਕਿ ਇਹ ਜਿਹੇ ਕੇਸਾਂ ਨੂੰ ਘਟਾਇਆ ਜਾ ਸਕੇ ਜਾਂ ਹੋਣ ਹੀ ਨਾ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ। ਤੇ ਦੂਜੀ ਗੱਲ ਫਿਰ ਕਾਨੂੰਨ ਦੀ ਆ ਜਾਂਦੀ ਹੈ, ਉਹ ਵੀ ਤੁਸੀਂ ਨੁਕਤੇ ਦੱਸ ਦਿੱਤੇ। ਹੁਣ ਇਸ ਓਵਰਆਲ ਪੈਦਾ ਹੋਈ ਸਮੱਸਿਆ ਦਾ ਹੱਲ ਫਿਰ ਕਿੱਥੇ ਨਜ਼ਰ ਆਉਂਦਾ ਤੁਹਾਨੂੰ?
ਪੈਦਾ ਹੋਈ ਸਮੱਸਿਆ ਦਾ ਹੱਲ ਇੱਕੋ ਹੀ ਹੈ। ਕਿੰਨੇ ਸੰਸਥਾਨ ਇੱਥੇ ਨੇ, ਮੈਂ ਬਿਨਾਂ ਨਾਮ ਲਏ ਗੱਲ ਕਰ ਰਿਹਾ, ਜਿਹਦੇ ਵਿੱਚ ਧੀਆਂ ਜਿਹੜੀਆਂ ਉਹ ਸੰਚਾਲਨ ਕਰ ਰਹੀਆਂ ਤੇ ਧੀਆਂ ਹੀ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਤੇ ਧੀਆਂ ਹੀ ਕਰ ਰਹੀਆਂ। ਜੇ ਮੈਂ ਇੱਥੇ ਗਿਣਤੀ ਗਿਣਾਵਾਂ ਤੇ ਧਾਰਮਿਕ ਪਿੜ ਦੇ ਵਿੱਚ ਵੀ ਇਹ ਜਿਹਾ, ਸਮਾਜਿਕ ਪਿੜ ਦੇ ਵਿੱਚ ਵੀ ਇਹ ਆ, ਤੇ ਇਹੋ ਜਿਹਾ ਕੰਮ ਜਿਹੜਾ ਸੁਧਾਰਵਾਦੀ ਲਹਿਰ ਦੇ ਵਿੱਚ ਵੀ ਇਹ ਆ। ਜੇ ਧੀ ਨੇ ਹੀ ਸ਼ਿਕਾਰ ਹੋਣਾ ਹੈ ਤੇ ਗੁਰੂ ਨਾਨਕ ਸਾਹਿਬ ਨੂੰ ਇਹ ਗੱਲ ਕਹਿਣੀ ਪਈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਧੀ ਨੂੰ ਅੱਜ ਆਪਣੀ ਇੱਜ਼ਤ ਨੂੰ ਬਰਕਰਾਰ ਰੱਖਣ ਦੀ ਖਾਤਰ ਗੁਰੂ ਨਾਨਕ ਸਾਹਿਬ ਦੀ ਇਸ ਗੱਲ ਨੂੰ ਪਾਣੀ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ, ਇਹ ਧੀਆਂ ਨੇ ਆਪਣਾ ਫੈਸਲਾ ਆਪ ਕਰਨਾ, ਕਿਸੇ ਨੇ ਨਹੀਂ ਕਰਨਾ। ਕਿਉਂਕਿ ਅਗਰ ਜੇ ਮੈਂ ਇਹ ਕਹਾਂ, "हमें फ़ख्र है अपनी नाकामियों पर, यहाँ ਹਰ ਜ਼ਲੀਲ ਹੈ ਕਾਮਯਾਬ ਸਾਕੀ।" ਉਹ ਜ਼ਲੀਲ ਜਿਹੜੇ ਨੇ, ਉਹ ਕਿਵੇਂ ਤੇ ਕਿੱਥੋਂ ਆਉਂਦੇ ਨੇ ਤੇ ਕਿਵੇਂ ਤੇ ਕਿਸ ਹਿਸਾਬ ਨਾਲ ਆਉਂਦੇ ਨੇ? 1.5 ਲੱਖ ਤੋਂ ਉੱਤੇ ਜਿਹੜਾ ਅੰਕੜਾ ਹੈ ਸੰਸਥਾਵਾਂ ਦਾ ਆ ਰਿਹਾ ਹੈ ਕਿ ਧੀਆਂ ਜਿਹੜੀਆਂ ਗੁੰਮ ਹੁੰਦੀਆਂ, ਤੇ ਸਾਡੀ ਸਰਕਾਰ ਨੇ ਨਵੇਂ ਕਾਨੂੰਨ ਦੇ ਵਿੱਚ ਕਿਹੜਾ ਕੱਦੂ ਹੀ ਤੀਰ ਮਾਰਿਆ? ਇਸ ਦੇ ਉੱਤੇ ਕੀ ਗੱਲ ਕੀਤੀ ਹੈ? ਮੈਨੂੰ ਤਾਂ ਨਜ਼ਰ ਨਹੀਂ ਆਈ, ਜੇ ਤੁਹਾਨੂੰ ਆਈ ਹੈ ਜ਼ਰੂਰ ਦੱਸਣਾ ਪਲੀਜ਼, ਇਹ ਮਿਹਰਬਾਨੀ ਹੋਏਗੀ ਤੁਹਾਡੀ।
ਬਹੁਤ ਸ਼ੁਕਰੀਆ ਜੀ। ਤਾਂ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਹੋਰਾਂ ਨੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਇਸ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਸਿਰਫ ਤੇ ਸਿਰਫ ਇਸ ਕਰਕੇ ਕੀਤੀ ਹੈ ਕਿ ਜਿੰਨੀ ਕੁ ਹੋ ਸਕਦੀ ਹੈ ਜਾਗਰੂਕਤਾ ਜਾਣੀ ਚਾਹੀਦੀ ਹੈ। ਆਪਣੀ ਰਖਵਾਲੀ ਆਪ ਕਰਨੀ ਪੈਣੀ ਹੈ। ਕਾਨੂੰਨ ਤੇ ਸਮਾਜਿਕ ਜਾਗਰੂਕਤਾ ਕਿੰਨੀ ਕੁ ਹੈ, ਇਹ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਕਿਵੇਂ ਕਿਸ ਨੂੰ ਸ਼ਿਕਾਰ ਬਣਾ ਲਿਆ ਜਾਂਦਾ ਹੈ, ਇਸ ਦੇ ਬਾਰੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਕਿਸ ਕਿਸ ਦੇ ਕੀ ਫਰਜ਼ ਬਣਦੇ ਨੇ, ਸਭ ਨੂੰ ਨਿਭਾਉਣੇ ਚਾਹੀਦੇ ਨੇ, ਤਾਂ ਕਿ ਕਿਸੇ ਨੂੰ ਗੁੰਮਰਾਹ ਵੀ ਨਾ ਕੀਤਾ ਜਾ ਸਕੇ ਔਰ ਕੋਈ ਕਿਸੇ ਦੇ ਕਿਸੇ ਢੰਗ ਨਾਲ ਵੀ ਉਸ ਦੇ ਲਾਲਚ ਵਿੱਚ ਜਾਂ ਉਸ ਦੇ ਲਾਲਚ ਦਾ ਸ਼ਿਕਾਰ ਨਾ ਹੋ ਸਕੇ। ਇਹ ਸਾਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਖਾਸ ਕਰਕੇ ਪਖੰਡੀ ਬਾਬਿਆਂ ਤੋਂ ਬਚਣ ਦੀ ਬੇਹੱਦ ਲੋੜ ਹੈ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.